ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਪ੍ਰਕਾਸ਼ ਹੋਣ ਤੋਂ ਬਾਅਦ ਅੰਮ੍ਰਿਤਸਰ ਵਿੱਚ ਬੜੀਆਂ ਭਾਰੀ ਰੌਣਕਾਂ ਲੱਗੀਆਂ ਰਹਿੰਦੀਆਂ ਸਨ ਤੇ ਦੂਜੇ ਪਾਸੇ ਸਾਰੇ ਲੋਕ ਪ੍ਰਿਥੀਏ ਨੂੰ ਮਿਲ ਕੇ ਗਾਲਾਂ ਕੱਢਦੇ ਸਨ, ਕਿਉਂਕਿ ਉਹ ਦੁਰਾਚਾਰੀ ਸੀ। ਉਹ ਹਮੇਸ਼ਾ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਮਾਰਨ ਦਾ ਯਤਨ ਕਰਦਾ ਰਹਿੰਦਾ ਸੀ, ਕਿਉਂਕਿ ਉਹ ਆਪਣੇ ਪੁੱਤਰ ਮਿਹਰਬਾਨ ਨੂੰ ਗੁਰਗੱਦੀ ਤੇ ਬਿਠਾਉਣਾ ਚਾਹੁੰਦਾ ਸੀ। ਪ੍ਰਿਥੀਆ ਬਾਦਸ਼ਾਹ ਜਹਾਂਗੀਰ ਦੇ ਬਹੁਤ ਨੇੜੇ ਸੀ ਤੇ ਉਹ ਇਹ ਚਾਹੁੰਦਾ ਸੀ ਕਿ ਬਾਦਸ਼ਾਹ ਕੋਲ ਪਹੁੰਚ ਕੇ ਉਸ ਦੀ ਖੁਸ਼ਾਮਦ ਕਰਕੇ Guru Arjan Dev ਜੀ ਨੂੰ ਨਗਰ ਵਿੱਚੋਂ ਕਢਵਾ ਦਈਏ। ਪ੍ਰਿਥੀਆ ਜਹਾਂਗੀਰ ਨੂੰ ਜਾ ਕੇ ਦੱਸਦਾ ਹੁੰਦਾ ਸੀ ਕਿ ਗੁਰਿਆਈ ਤੇ ਮੇਰਾ ਹੱਕ ਹੈ ਤੇ ਧਨ ਦੇ ਕੇ ਬਾਦਸ਼ਾਹ ਨੂੰ ਆਪਣੇ ਵੱਲ ਕਰਨਾ ਚਾਹੁੰਦਾ ਸੀ। Sulhi ਨੂੰ ਆਪਣਾ ਪੱਕਾ ਦੋਸਤ ਸਮਝਦਾ ਸੀ, ਜਿਹੜਾ ਕਿ ਬਾਦਸ਼ਾਹ ਦੇ ਬਹੁਤ ਕਰੀਬੀ ਸੀ। ਧੰਨ ਸ਼੍ਰੀ Guru Arjan Dev ਜੀ ਨੇ ਆਪਣੇ ਪੁੱਤਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਿਆਹ ਕਰਕੇ ਮਹਾਨ ਸ੍ਰੇਸ਼ਟ ਜਸ ਪ੍ਰਾਪਤ ਕੀਤਾ। ਸਾਧ ਸੰਗਤ ਜੀ, ਸ਼੍ਰੀ Guru Arjan Dev ਜੀ ਨੇ ਚੰਦੂ ਦੀ ਪੁੱਤਰੀ ਦਾ ਰਿਸ਼ਤਾ ਪਹਿਲਾਂ ਤੋੜ ਦਿੱਤਾ ਸੀ, ਜਿਹੜਾ ਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਵਾਸਤੇ ਆਇਆ ਸੀ। ਚੰਦੂ ਗੁਰੂ ਜੀ ਨੂੰ ਬੜੇ ਅਪਸ਼ਬਦ ਬੋਲਿਆ ਸੀ, ਇਸ ਕਰਕੇ ਸਿੱਖਾਂ ਨੇ ਆਪਣੇ ਗੁਰੂ ਜੀ ਨੂੰ ਗਾਲ ਦਿੱਤੀ ਸਮਝ ਕੇ ਗੁਰੂ ਜੀ ਨੂੰ ਕਹਿ ਦਿੱਤਾ ਕਿ ਇਸ ਹੰਕਾਰੀ ਦਾ ਰਿਸ਼ਤਾ ਨਾ ਲਵੋ, ਇਸ ਨੇ ਨੀਚਾਂ ਵਾਂਗ ਤੁਹਾਡਾ ਅਨਾਦਰ ਕੀਤਾ ਹੈ। ਉਧਰ ਚੰਦੂ ਨੇ ਆਪਣੇ ਆਪ ਨੂੰ ਵੱਡਾ ਮੰਨ ਕੇ ਬੜਾ ਹੰਕਾਰ ਕੀਤਾ। ਸਿੱਖ ਸੰਗਤ ਨੇ ਬੇਨਤੀ ਭੇਜੀ ਸੀ, ਉਹਨਾਂ ਦੀ ਬੇਨਤੀ ਦਾਸ ਸਮਝ ਕੇ ਗੁਰੂ ਜੀ ਨੇ ਮੰਨ ਲਈ। ਉਧਰ ਚੰਦੂ ਨੇ ਬਹੁਤ ਕਿਹਾ ਕਿ ਮੇਰੀ ਪੁੱਤਰੀ ਨਾਲ ਆਪਣੇ ਪੁੱਤਰ ਦਾ ਵਿਆਹ ਕਰ ਦਿਓ, ਪਰ ਗੁਰੂ ਜੀ ਨਹੀਂ ਮੰਨੇ ਕਿਉਂਕਿ ਸੰਗਤ ਦਾ ਹੁਕਮ ਸੀ। ਉਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਸਪੁੱਤਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਵਿਆਹ ਕਿਤੇ ਹੋਰ ਥਾਂ ਕਰ ਦਿੱਤਾ। ਪ੍ਰਿਥੀਆ ਦੇ ਕੋਲ ਜਿਹੜਾ ਵੀ ਮਨੁੱਖ ਜਾਂਦਾ ਸੀ, ਜਿਵੇਂ ਸਾਰੀ ਗੱਲਬਾਤ ਹੋਈ ਸੀ, ਉਹ ਜਾ ਕੇ ਉਸ ਨੂੰ ਸੁਣਾਉਂਦੇ ਸਨ। ਪਰ ਪ੍ਰਿਥੀਆ ਛੋਟੇ ਭਰਾ ਦੀ ਕੀਰਤੀ ਨਹੀਂ ਸੀ ਜਰ ਸਕਦਾ। ਅਗਨੀ ਤੋਂ ਬਗੈਰ ਹੀ ਉਸ ਦਾ ਹਿਰਦਾ ਸੜਦਾ ਰਹਿੰਦਾ ਸੀ। ਕਈ ਤਰ੍ਹਾਂ ਦੇ ਯਤਨ ਕਰਦਾ ਸੀ, ਦੁਸ਼ਮਣ ਨਾਲ ਕੋਈ ਕਾਰਜ ਵੀ ਸਿਰੇ ਨਹੀਂ ਸੀ ਚੜ੍ਹ ਰਿਹਾ। ਦਿਨ ਪ੍ਰਤੀ ਦਿਨ ਸ੍ਰੀ Guru Arjan Dev ਜੀ ਦਾ ਆਨੰਦ ਬਹੁਤ ਵੱਧ ਰਿਹਾ ਸੀ। ਇੱਧਰ ਚੰਦੂ ਸੋਚਦਾ ਸੀ ਕਿ ਮੈਂ ਸਦਾ ਨਿਰਬਲ ਹੀ ਹੋਇਆ ਹਾਂ, ਹਮੇਸ਼ਾ ਦੁੱਖ ਹੀ ਪਾਇਆ ਹੈ, ਆਪਣੇ ਪਿਤਾ ਦੇ ਇੱਕ ਪੁੱਤਰ ਨੂੰ ਵੀ ਮੈਂ ਮਾਰ ਨਹੀਂ ਸਕਿਆ, ਉਹ ਫੜਾਇਆ ਵੀ ਨਹੀਂ ਗਿਆ। ਮੈਂ ਬਾਦਸ਼ਾਹ ਦੇ ਪਾਸ ਵੀ ਗਿਆ ਸੀ, Sulhi ਆਦਿ ਵੀ ਕੁਝ ਕਰ ਨਹੀਂ ਸਕਿਆ। ਫੇਰ ਚੰਦੂ ਸੋਚਣ ਲੱਗਿਆ ਕਿ ਹੁਣ ਮੌਕਾ ਪਾ ਕੇ ਯਤਨ ਕਰਾਂਗਾ ਜਿਸ ਤਰ੍ਹਾਂ ਦੁਸ਼ਮਣ ਨੂੰ ਮਾਰਿਆ ਜਾ ਸਕੇ। ਉਹ ਗੁਰੂ ਜੀ ਨੂੰ ਆਪਣਾ ਦੁਸ਼ਮਣ ਸਮਝਦਾ ਸੀ। ਫੇਰ ਉਸਨੇ ਸੋਚਿਆ ਕਿ ਇੱਕ ਵਾਰੀ Sulhi ਨੂੰ ਚਿੱਠੀ ਲਿਖਾਂ ਤੇ ਚਿੱਠੀ ਲਿਖ ਕੇ ਉਸ ਦੀ ਅਸਵਾਰੀ ਇੱਥੇ ਮੰਗਾਈਏ। ਜੇ ਉਹ ਸਾਡੇ ਉੱਤੇ ਕੁਝ ਉਪਕਾਰ ਕਰਨਾ ਚਾਹੁੰਦਾ ਹੈ ਤਾਂ ਇੱਥੇ ਆ ਕੇ ਸ਼੍ਰੀ ਅਰਜਨ ਦੇਵ ਜੀ ਨੂੰ ਫੜ ਲਵੇ।
ਚੰਦੂ ਦੇ ਨਾਲ ਸਲਾਹ ਕਰਕੇ ਉਸ ਨੂੰ ਇਸ ਤਰ੍ਹਾਂ ਫੜ ਲਵੇ ਜਿਵੇਂ ਰਾਹੂ ਚੰਦ ਨੂੰ ਫੜਦਾ ਹੈ। ਇਹ ਵਿਚਾਰ ਕਰਕੇ ਚਿੱਠੀ ਲਿਖਣ ਲੱਗਾ। ਗੁੱਸੇ ਨਾਲ ਦਿਨ ਰਾਤ ਬਾਬਾ ਪ੍ਰਿਥੀਏ ਦੀ ਛਾਤੀ ਧੁਖਦੀ ਰਹਿੰਦੀ ਸੀ। ਚਿੱਠੀ 'ਚ ਉਸਨੇ ਲਿਖਿਆ, ਮੈਂ ਪ੍ਰਿਥੀਆ ਮੱਲ ਲਿਖਦਾ ਹਾਂ, ਐ ਮੇਰੇ ਦੋਸਤ ਸੁਣੋ, ਮੈਂ ਤੁਹਾਡੀ ਪ੍ਰੀਤ ਨੂੰ ਹੀ ਸਦਾ ਯਾਦ ਕਰਦਾ ਰਹਿੰਦਾ ਹਾਂ। ਤੂੰ ਮੇਰੇ ਸਾਰੇ ਕੰਮ ਕੀਤੇ ਹਨ, ਪਰ ਮੇਰੇ ਦੁਸ਼ਮਣ ਦਾ ਮੁਖ ਤੂੰ ਕਦੇ ਵੀ ਨਹੀਂ ਮੋੜਿਆ। ਤੂੰ ਤੇ ਮੈਂ ਮਿਲ ਕੇ ਬਹੁਤ ਉਪਾਅ ਕੀਤੇ ਹਨ, ਪਰ ਛੋਟੇ ਭਰਾ ਤੋਂ ਗੁਰਗੱਦੀ ਨਹੀਂ ਪਾ ਸਕਿਆ। ਚਿੱਠੀ 'ਚ ਉਸਨੇ ਲਿਖਿਆ ਕਿ ਮੈਂ ਤੇਰੀ ਮਿਹਰਬਾਨੀ ਚਾਹੁੰਦਾ ਹਾਂ, ਕਦੀ ਤਾਂ ਮੇਰੇ ਦੁਸ਼ਮਣ ਦੇ ਧੀਰਜ ਨੂੰ ਤੋੜ ਦਿਓ। ਉਸ ਦਾ ਜਗਤ ਵਿੱਚ ਬਹੁਤ ਪ੍ਰਤਾਪ ਵਧਿਆ ਹੋਇਆ ਹੈ। ਵੇਖ ਸੁਣ ਕੇ ਮੇਰਾ ਹਿਰਦਾ ਬਹੁਤ ਸੜ ਜਾਂਦਾ ਹੈ। ਹੁਣ ਤੁਸੀਂ ਇੱਧਰ ਮੇਰੇ ਕੋਲ ਆ ਕੇ ਮੇਰਾ ਕੰਮ ਕਰੋ ਤੇ ਸ਼੍ਰੀ ਅਰਜਨ ਦੇਵ ਜੀ ਨੂੰ ਮਾਰ ਕੇ ਮੈਨੂੰ ਗੁਰਤਾ ਦਿਵਾਓ। ਮੈਨੂੰ ਤੇਰੇ ਉੱਤੇ ਬੜਾ ਵੱਡਾ ਭਰੋਸਾ ਹੈ। ਦੁਸ਼ਮਣ ਬਹੁਤ ਵੱਧ ਗਿਆ ਹੈ, ਇਹ ਸਮਝ ਕੇ ਤੁਸੀਂ ਗੁੱਸੇ ਵਿੱਚ ਆਓ। ਇਸ ਤਰ੍ਹਾਂ ਚਿੱਠੀ ਲਿਖ ਕੇ ਹਲਕਾਰੇ ਨੂੰ ਭੇਜਿਆ। ਮੈਂ ਤੈਨੂੰ ਬਹੁਤ ਇਨਾਮ ਦਿਆਂਗਾ ਜੇ ਤੁਸੀਂ ਮੇਰਾ ਕੰਮ ਕਰ ਦਿਓਗੇ, ਇਹ ਵੀ ਉਸਨੇ ਲਿਖਿਆ। ਇਹ ਸੁਣ ਕੇ ਹਲਕਾਰਾ ਫੌਰਨ ਚੱਲ ਪਿਆ ਤੇ ਮਹਾਨਪੁਰੀ ਵਿੱਚ ਬੜੇ ਉਤਸ਼ਾਹ ਨਾਲ ਪਹੁੰਚ ਗਿਆ। Sulhi ਨੂੰ ਮਿਲ ਕੇ ਬੜਾ ਦੀਨ ਹੋ ਕੇ ਸਲਾਮ ਕੀਤੀ। ਫਿਰ ਚਿੱਠੀ Sulhi ਨੂੰ ਫੜਾ ਦਿੱਤੀ। ਆਪਣੇ ਦੋਸਤ ਦੇ ਹੱਥਾਂ ਦੀ ਲਿਖੀ ਹੋਈ ਚਿੱਠੀ ਖੋਲ੍ਹ ਕੇ ਪੜ੍ਹੀ। ਸ਼੍ਰੀ guru arjun dev ji ਦੀ ਕੀਰਤੀ ਹਿਰਦੇ ਵਿੱਚ ਬਹੁਤ ਰੜਕੀ। ਹਿਰਦੇ ਵਿੱਚ ਮੇਰਾ ਡਰ ਧਾਰਨ ਕਰਕੇ ਹੁਣ ਤੱਕ ਵੈਰੀ ਦੀ ਛਾਤੀ ਨਹੀਂ ਧੜਕੀ ਹੈ। ਮੇਰਾ ਵੱਡੇ ਹੋਣਾ ਫਜ਼ੂਲ ਹੈ ਜੇ ਮੈਂ ਹੁਣ ਤੱਕ ਮਿੱਤਰ ਨੂੰ ਸੁੱਖ ਨਹੀਂ ਦੇ ਸਕਿਆ ਤੇ ਵੈਰੀ ਦਾ ਮੂੰਹ ਮੋੜ ਨਹੀਂ ਸਕਿਆ। ਚਿੱਤ ਵਿੱਚ ਚਿੰਤਿਤ ਹੋ ਕੇ ਹਲਕਾਰੇ ਨੂੰ ਬੁਲਾਇਆ ਤੇ ਉਸ ਨੂੰ ਫਿਰ ਇਸ ਤਰ੍ਹਾਂ ਕਹਿਣ ਲੱਗਾ, ਮੇਰੇ ਬਾਰੇ ਉਹਨਾਂ ਨੂੰ ਕਹਿਣਾ ਕਿ ਸਭ ਆਨੰਦ ਕੁਸ਼ਲ ਹੈ। ਫਿਰ ਕੀ ਹੋ ਗਿਆ ਜੇ ਉਸ ਪੁੱਤਰ ਦਾ ਵਿਆਹ ਕਰ ਲਿਆ ਹੈ? ਮੈਂ ਬਾਦਸ਼ਾਹ ਪਾਸੋਂ ਆਗਿਆ ਲੈ ਕੇ ਇਸ ਪਾਸੇ ਆਵਾਂਗਾ। ਗੁਰੂ ਨੂੰ ਫੜਨ ਵਾਸਤੇ ਤਾਂ ਮੈਂ ਸਦਾ ਹੀ ਉਤਸ਼ਾਹਿਤ ਰਹਿੰਦਾ ਹਾਂ। ਮੈਂ ਚੰਦੂ ਤੋਂ ਬਗੈਰ ਹੀ ਉਸ ਨੂੰ ਮਾਰ ਲਵਾਂਗਾ, ਜਿਵੇਂ ਅਚਾਨਕ ਸੱਪ ਡੰਗ ਲੈਂਦਾ ਹੈ। ਤੁਸੀਂ ਧੀਰਜ ਧਾਰਨ ਕਰੋ, ਮੈਨੂੰ ਆਇਆ ਹੀ ਜਾਣੋ। ਇਸ ਤਰ੍ਹਾਂ ਚਿੱਠੀ ਵਿੱਚ ਲਿਖ ਕੇ ਉਸਨੇ ਕਿਹਾ ਕਿ ਐ ਮੇਰੇ ਚਤਰ ਦੋਸਤ, ਮੈਂ ਤੇਰਾ ਕੰਮ ਕਰਾਂਗਾ। ਕੁਝ ਦਿਨਾਂ ਵਿੱਚ ਹੀ ਦੇਖਣਾ ਕਿ ਮੈਂ ਆ ਰਿਹਾ ਹਾਂ, ਸ਼੍ਰੀ ਅਰਜਨ ਦੇਵ ਜੀ ਨੂੰ ਮਾਰ ਕੇ ਤੁਹਾਨੂੰ ਗੁਰਿਆਈ ਦੇਵਾਂਗਾ, ਤਾਈਓ ਮੇਰਾ ਮਨ ਸ਼ਾਂਤ ਹੋਏਗਾ। ਇਸ ਤਰ੍ਹਾਂ ਲਿਖ ਕੇ ਹਲਕਾਰੇ ਨੂੰ ਚਿੱਠੀ ਦੇ ਦਿੱਤੀ, ਪਰ ਮੂਰਖ ਆਪਣਾ ਅੰਤ ਨਾ ਜਾਣ ਸਕਿਆ। ਏਲਚੀ ਚਿੱਠੀ ਲੈ ਕੇ ਫੌਰਨ ਉੱਥੇ ਆ ਗਿਆ ਜਿੱਥੇ ਉਸ ਸਮੇਂ ਅੰਦਰ ਪ੍ਰਿਥੀਆ ਬੈਠਾ ਹੋਇਆ ਸੀ। ਉਸ ਨੂੰ ਚਿੱਠੀ ਦੇ ਦਿੱਤੀ। ਆਪਣੇ ਦੋਸਤ ਦੀ ਚਿੱਠੀ ਪੜ੍ਹ ਕੇ ਬਹੁਤ ਪ੍ਰਸੰਨ ਹੋਇਆ, ਜਿਵੇਂ ਭੁੱਖਿਆਂ ਨੂੰ ਭੋਜਨ ਮਿਲਿਆ ਹੋਵੇ।
ਹੁਣ ਜੇ ਆਵੇ ਜਾਂ ਜਿਵੇਂ ਕਿਵੇਂ ਕਰਕੇ ਛੋਟੇ ਭਰਾ ਨੂੰ ਮਾਰ ਦੇਵੇਗਾ, ਜਿਹੜਾ ਹਰ ਵੇਲੇ ਮੇਰੀ ਛਾਤੀ ਵਿੱਚ ਰੜਕਦਾ ਰਹਿੰਦਾ ਹੈ। ਇਸ ਤਰ੍ਹਾਂ ਪ੍ਰਿਥੀਆ ਸੋਚਣ ਲੱਗ ਪਿਆ। ਫਿਰ ਏਲਚੀ ਨੇ ਕਿਹਾ, ਸੁੰਦਰ ਘੋੜੇ ਤਿਆਰ ਕਰੋ, ਅਨਾਜ ਤੇ ਘਿਓ ਇਕੱਠਾ ਕਰੋ। Sulhi ਨੇ ਆਪ ਉੱਪਰ ਬੜਾ ਵਿਸ਼ਵਾਸ ਕਰਕੇ ਕਿਹਾ ਹੈ, ਉਹ ਪਹਿਲਾਂ ਤੁਹਾਡੇ ਪਾਸ ਆਏਗਾ, ਫਿਰ ਆਪਣੀ ਤਾਕਤ ਨਾਲ ਦੂਸਰਾ ਕੰਮ ਕਰੇਗਾ। ਹਲਕਾਰਾ ਪ੍ਰਿਥੀਆ ਨੂੰ ਕਹਿਣ ਲੱਗਿਆ, ਤੁਹਾਡੇ ਪਾਸ ਆਇਆ ਹੀ ਜਾਣੋ, ਚੱਲੇ ਹੋਏ ਤੀਰ ਵਾਂਗ ਉਹ ਹੁਣ ਰੁਕੇਗਾ ਨਹੀਂ। ਤੁਹਾਡੇ ਵਾਸਤੇ ਆਪਣੀ ਫੌਜ ਇਕੱਠੀ ਕਰਕੇ ਦੁਸ਼ਮਣ ਨੂੰ ਇੰਜ ਮਾਰ ਦੇਗਾ ਜਿਵੇਂ ਹਾਥੀ ਕੇਲੇ ਦਾ ਨਾਸ਼ ਕਰ ਦਿੰਦਾ ਹੈ। ਹਲਕਾਰੇ ਪਾਸੋਂ ਸਾਰੀ ਗੱਲ ਸੁਣ ਕੇ ਮਾਨੋ ਮੁੜ ਕੇ ਵਗਦੇ ਸਰੀਰ ਨੂੰ ਹਵਾ ਲੱਗੀ ਹੋਵੇ। ਦਿਲ ਵਿੱਚ ਇਸ ਤਰ੍ਹਾਂ ਉਸਦੇ ਠੰਡ ਪੈ ਗਈ। ਹਲਕਾਰੇ ਨੂੰ ਵੀਹ ਚਾਂਦੀ ਦੇ ਸਿੱਕੇ ਇਨਾਮ ਵਜੋਂ ਦਿੱਤੇ, ਜਿਸ ਕਰਕੇ Sulhi ਉਸ ਦਾ ਕਾਰਜ ਪੂਰਾ ਕਰੇਗਾ। ਹੁਣ ਪ੍ਰਿਥੀਆ Sulhi ਦੇ ਆਉਣ ਬਾਰੇ ਦਿਨ ਰਾਤ ਸੋਚਦਾ ਰਹਿੰਦਾ ਸੀ। ਆਪਣੇ ਛੋਟੇ ਭਰਾ ਸ੍ਰੀ guru Arjan dev ji ਨੂੰ ਦੁਖਦਾਇਕ ਵੈਰੀ ਸਮਝਦਾ ਸੀ। ਦਿੱਲੀ ਦੀ ਸੰਗਤ ਵਿੱਚ ਇਹ ਬਿਰਤਾਂਤ ਫੈਲ ਗਿਆ। ਇਹ ਤੁਰਕ ਬਹੁਤ ਬੁਰੀ ਤਰ੍ਹਾਂ ਗੁਰੂ ਜੀ ਨੂੰ ਬੋਲਿਆ ਹੈ। ਸਾਰਿਆਂ ਨੇ ਇੱਕ ਬੇਨਤੀ ਲਿਖੀ, ਅਸੀਂ ਆਪ ਜੀ ਦੇ ਸਾਰੇ ਦਾਸ ਆਪ ਜੀ ਨੂੰ ਮੱਥਾ ਟੇਕਦੇ ਹਾਂ। ਪ੍ਰਿਥੀਏ ਦਾ ਪ੍ਰੇਰਿਆ ਹੋਇਆ ਜਿਵੇਂ Sulhi ਬੋਲਿਆ ਹੈ, ਉਸ ਦੀ ਅਸੀਂ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਹੈ। ਕੁਝ ਦਿਨਾਂ ਵਿੱਚ ਆਪ ਜੀ ਦੇ ਦੇਸ਼ ਵਿੱਚ ਆਏਗਾ ਤੇ ਆਗਿਆ ਦੇ ਕੇ ਆਪ ਜੀ ਨੂੰ ਫੜਾ ਦੇਵੇਗਾ। ਜਿਸ ਤਰ੍ਹਾਂ ਵੀ ਹੋ ਸਕੇ ਤੁਸੀਂ ਯਤਨ ਕਰੋ ਤੇ ਨਗਰ ਨੂੰ ਛੱਡ ਕੇ ਜੰਗਲ ਵਿੱਚ ਚਲੇ ਜਾਓ। ਜਹਾਂਗੀਰ ਕੋਲ ਬਹਾਨਾ ਬਣਾਉਂਦਾ ਹੈ ਤੇ ਤੁਹਾਡੇ ਪ੍ਰਾਣਾਂ ਦਾ ਨਾਸ਼ ਕਰਨਾ ਚਾਹੁੰਦਾ ਹੈ। ਇਸ ਤਰ੍ਹਾਂ ਸੰਗਤ ਨੇ ਚਿੱਠੀ ਲਿਖ ਕੇ ਭੇਜੀ। ਜਦ ਗੁਰੂ ਜੀ ਦੇ ਪਾਸ ਪਹੁੰਚੇ ਤਾਂ ਉਹਨਾਂ ਨੇ ਖੋਲ੍ਹ ਕੇ ਪੜ੍ਹੀ। ਉਸ ਸਮੇਂ ਕਈ ਮਸੰਦ ਗੁਰੂ ਜੀ ਦੇ ਪਾਸ ਬੈਠੇ ਸਨ। ਇਹ ਗੱਲ ਸੁਣ ਕੇ ਜਿਵੇਂ ਉਹਨਾਂ ਦੇ ਸੀਨੇ ਵਿੱਚ ਤੀਰ ਵੱਜਾ ਹੋਵੇ। ਸਤਿਗੁਰੂ ਜੀ ਪੜ੍ਹ ਕੇ ਚੁੱਪ ਕਰ ਗਏ। ਜਿਹੜੇ ਮਸੰਦ ਨੇੜੇ ਸੀ ਉਹ ਬੋਲੇ, ਇਸ ਤਰ੍ਹਾਂ ਤਾਂ ਬਹੁਤ ਮਾੜੀ ਗੱਲ ਹੋਈ ਹੈ। ਵੈਰੀ ਆ ਕੇ ਵਾਰ ਕਰੇਗਾ, ਕਿਸੇ ਉਪਾਅ ਤੋਂ ਬਗੈਰ ਇਹ ਕਸ਼ਟ ਦੂਰ ਨਹੀਂ ਹੋਣਾ। ਨਾ ਸਾਧਣ ਯੋਗ ਵਿਪਤਾ ਵੀ ਕੋਈ ਉਪਾਅ ਕਰਨ ਨਾਲ ਹੀ ਸਾਧੀ ਜਾ ਸਕਦੀ ਹੈ। ਚੰਦੂ ਤੇ Sulhi ਬਾਦਸ਼ਾਹ ਦੇ ਪਾਸ ਰਹਿਣ ਕਰਕੇ ਹੰਕਾਰ ਨਾਲ ਬਹੁਤ ਜ਼ਿਆਦਾ ਆਫਰ ਗਏ ਹਨ। ਤੁਸੀਂ ਉਹਨਾਂ ਨੂੰ ਜਾ ਕੇ ਬੜੇ ਪਿਆਰ ਨਾਲ ਮਿਲੋ ਤਾਂ ਕਿ ਜਿਹੜਾ ਵੈਰ ਵਧਿਆ ਹੈ ਉਹ ਠੰਡਾ ਹੋ ਜਾਏ। ਮਸੰਦਾਂ ਦੀਆਂ ਡਰਾਕਲਾਂ ਵਾਲੀਆਂ ਗੱਲਾਂ ਸੁਣ ਕੇ ਗੁਰੂ ਜੀ ਚੁੱਪ ਕਰ ਗਏ ਤੇ ਕੁਝ ਨਾ ਬੋਲੇ। ਬਾਅਦ ਵਿੱਚ ਮਸੰਦ ਫੇਰ ਬੋਲੇ, ਹੇ ਗੁਰੂ ਜੀ, ਤੁਰਕ ਰਾਜ ਬਹੁਤ ਬਲਵਾਨ ਹੈ, ਇਹ ਸਮਝ ਲਓ। ਉਹ ਹਿੰਦੂਆਂ ਦੀ ਮੱਤ ਨੂੰ ਨਹੀਂ ਮੰਨਦਾ। ਫਿਰ Sulhi ਤਾਂ ਬਹੁਤ ਵੱਡਾ ਪਾਪੀ ਹੈ। ਪਹਿਲਾਂ ਵੀ ਉਸਨੇ ਆ ਕੇ ਬੜਾ ਜ਼ੋਰ ਵਿਖਾਇਆ ਸੀ। ਉਸ ਸਮੇਂ ਆਪ ਵਡਾਲੀ ਵੱਲ ਨਿਕਲ ਗਏ ਸੀ। ਇਹ ਸੁਣ ਕੇ ਸ੍ਰੀ guru Arjan dev ji ਨੇ ਕਿਹਾ, ਆਪਣੇ ਚਿੱਤ ਵਿੱਚ ਜ਼ਿਆਦਾ ਫਿਕਰ ਨਾ ਕਰੋ। ਜੋ ਹੋਣਾ ਹੈ ਉਹ ਜ਼ਰੂਰ ਹੀ ਹੋ ਕੇ ਰਹਿੰਦਾ ਹੈ। ਉਹ ਬੁੱਧੀ ਦੇ ਬਲ ਨਾਲ ਵੀ ਮਿਟ ਨਹੀਂ ਸਕਦਾ। ਜੋ ਵਾਹਿਗੁਰੂ ਦਾ ਭਾਣਾ ਹੈ ਉਹ ਕਿਸੇ ਤਰ੍ਹਾਂ ਵੀ ਬੇਕਾਰ ਨਹੀਂ ਜਾਂਦਾ। ਜੋ ਕੁਝ ਵਾਹਿਗੁਰੂ ਕਰਨਾ ਨਹੀਂ ਚਾਹੁੰਦਾ ਉਹ ਕਦੇ ਵੀ ਨਹੀਂ ਹੁੰਦਾ। ਮਨੁੱਖ ਭਾਵੇਂ ਕਿੰਨਾ ਵੀ ਜ਼ੋਰ ਲਾ ਲਵੇ, ਮਨ ਵਿੱਚ ਇਹ ਜਾਣ ਕੇ ਭਰੋਸਾ ਰੱਖੋ, ਵੇਖਦੇ ਰਹੋ ਜਿਵੇਂ ਤਮਾਸ਼ਾ ਹੁੰਦਾ ਹੈ। ਇੱਧਰ Sulhi ਹੋਰ ਕਾਰਜ ਕਰਨ ਬਾਰੇ ਸੋਚ ਕੇ ਜਾਣਾ ਚਾਹੁੰਦਾ ਸੀ। ਇਸ ਲਈ ਉਹ ਬਾਦਸ਼ਾਹ ਦੇ ਪਾਸ ਗਿਆ ਤੇ ਝੁੱਕ ਕੇ ਸਲਾਮ ਦੁਆ ਕੀਤੀ। ਜਦ ਕਹਿਣ ਦਾ ਮੌਕਾ ਪਾਇਆ ਤਾਂ Sulhi ਬੜਾ ਜ਼ੋਰ ਦੇ ਕੇ ਬੋਲਿਆ, ਮੈਂ ਮਾਝੇ ਦੇਸ਼ ਵਿੱਚ ਜਾਣਾ ਚਾਹੁੰਦਾ ਹਾਂ, ਉੱਥੇ ਕੁਝ ਕੰਮ ਬਹੁਤ ਵਿਗੜ ਗਏ ਹਨ। ਸ਼੍ਰੀ ਅਰਜਨ ਦੇਵ ਜੀ ਜਗਤ ਵਿੱਚ ਆਪਣੇ ਆਪ ਨੂੰ ਗੁਰੂ ਕਹਾਉਂਦੇ ਹਨ ਤੇ ਲੋਕਾਂ ਨੂੰ ਕਹਿ ਕੇ ਉਹ ਵਿਗਾੜਦੇ ਹਨ, ਲੋਕਾਂ ਨੂੰ ਮਾਮਲਾ ਦੇਣ ਤੋਂ ਰੋਕਦੇ ਹਨ। ਹਜ਼ਾਰਾਂ ਲੋਕ ਉਹਨਾਂ ਦੀ ਆਗਿਆ ਵਿੱਚ ਹਨ। ਜਿਹੜਾ ਉਹਨਾਂ ਨੇ ਵਿਗਾੜ ਪੈਦਾ ਕੀਤਾ ਹੈ ਉਸ ਨੂੰ ਜਾ ਕੇ ਸੁਧਾਰਾਂਗਾ। ਜ਼ੋਰ ਦੇ ਕੇ ਮੈਂ ਆਪ ਧਨ ਲੈ ਕੇ ਆਵਾਂਗਾ, ਮੇਰੇ ਜਾਣ ਬਗੈਰ ਧਨ ਨਹੀਂ ਆਏਗਾ, ਹੋਰ ਕੋਈ ਬੁੱਧੀ ਦੇ ਬਲ ਨਾਲ ਨਹੀਂ ਲਿਆ ਸਕਦਾ। ਇਹ ਸੁਣ ਕੇ ਬਾਦਸ਼ਾਹ ਨੇ ਫਰਮਾਇਆ, ਧਨ ਦੇ ਮਹਾਨ ਕਾਰਜ ਨੂੰ ਜਾ ਕੇ ਕਰੋ, ਛੇਤੀ ਹੀ ਫਿਰ ਵਾਪਸ ਆ ਜਾਓ, ਫੌਜ ਨੂੰ ਨਾਲ ਲੈ ਕੇ ਚੜ੍ਹਾਈ ਕਰ ਦਿਓ। ਸੋ ਸਾਧ ਸੰਗਤ ਜੀ, Sulhi ਨੇ ਬਾਦਸ਼ਾਹ ਦੀ ਆਗਿਆ ਪ੍ਰਾਪਤ ਕਰ ਲਈ। ਬਹੁਤ ਪ੍ਰਸੰਨ ਹੋ ਕੇ ਆਪਣੇ ਘਰ ਨੂੰ ਆ ਗਿਆ। ਫਿਰ ਵਿਚਾਰ ਕਰਕੇ ਚੰਦੂ ਦੇ ਕੋਲ ਗਿਆ, ਮਿਲ ਕੇ ਸਲਾਮ ਕਰਕੇ ਬੈਠ ਗਿਆ। ਕਹਿਣ ਲੱਗਾ, ਹੇ ਦੀਵਾਨ ਜੀ, ਮੇਰੀ ਗੱਲ ਸੁਣੋ। ਮੈਂ ਤੇ ਤੁਹਾਡਾ ਇੱਕ ਸਾਂਝਾ ਕਾਰਜ ਹੈ। ਜਿਸ ਨੇ ਤੁਹਾਡੀ ਲੜਕੀ ਦਾ ਰਿਸ਼ਤਾ ਮੋੜ ਦਿੱਤਾ ਹੈ ਉਹ ਮੇਰਾ ਵੱਡਾ ਵੈਰੀ ਹੈ। ਮੈਂ ਹੁਣ ਚੱਲਿਆ ਹਾਂ, ਉਸ ਨੂੰ ਫੜ ਕੇ ਮਾਰ ਦਿਆਂਗਾ, ਉਸ ਨੂੰ ਸੁੱਖ ਨਾਲ ਛੱਡ ਕੇ ਨਹੀਂ ਆਵਾਂਗਾ। ਬਾਦਸ਼ਾਹ ਦੇ ਪਾਸ ਮੇਰੇ ਸਹਾਇਕ ਬਣੇ ਰਹੋ ਤੇ ਗੁਰੂ ਜੀ ਦੀ ਨਿੰਦਿਆ ਤੇ ਮੇਰੀ ਸ਼ਲਾਘਾ ਕਰਦੇ ਰਹੋ। ਚੰਦੂ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ, ਮੈਂ ਤੇਰਾ ਸਹਾਇਕ ਬਣਾਂਗਾ, ਮੇਰੇ ਵੱਲੋਂ ਹੁਣੇ ਸਰੋਪਾ ਲੈ ਲਓ। ਇਹ ਕਹਿ ਕੇ ਬੜੇ ਕੀਮਤੀ ਕੱਪੜੇ ਲਏ ਤੇ ਬੜੇ ਪ੍ਰਸੰਨ ਹੋ ਕੇ Sulhi ਨੂੰ ਦਿੱਤੇ। ਫਿਰ ਉਸ ਨੂੰ ਧੀਰਜ ਦੇ ਕੇ ਵਿਦਾ ਕੀਤਾ। Sulhi ਨੇ ਆਪਣੀ ਸੈਨਾ ਲੈ ਕੇ ਚੜ੍ਹਾਈ ਕਰ ਦਿੱਤੀ। ਜਦੋਂ ਦਿੱਲੀ ਦੇ ਸੰਗਤ ਨੇ ਇਹ ਕੁਝ ਵੇਖਿਆ ਤਾਂ ਇੱਕ ਬੇਨਤੀ ਪੱਤਰ ਦੇ ਕੇ ਇੱਕ ਦੂਤ ਨੂੰ ਗੁਰੂ ਜੀ ਵੱਲ ਭੇਜ ਦਿੱਤਾ ਤੇ ਉਸ ਨੂੰ ਕਿਹਾ, ਫੌਰਨ ਦਿਨ ਰਾਤ ਚੱਲਦੇ ਜਾਓ ਤੇ ਜਾ ਕੇ ਸਤਿਗੁਰੂ ਜੀ ਨੂੰ ਸਾਰੀ ਗੱਲ ਸੁਣਾਓ। ਸ੍ਰੀ guru arjun dev ji ਕੋਲ ਉਹ ਹਲਕਾਰਾ ਪਹੁੰਚ ਗਿਆ ਤੇ ਗੁਰੂ ਜੀ ਬੇਨਤੀ ਪੱਤਰ ਪੜ੍ਹ ਕੇ ਚੁੱਪ ਰਹੇ। ਸਾਰੇ ਮਸੰਦਾਂ ਨੇ ਤੇ ਸਿੱਖਾਂ ਨੇ ਬੜਾ ਫਿਕਰ ਕੀਤਾ। ਸੰਗਤ ਗੁਰੂ ਜੀ ਨੂੰ ਕਹਿਣ ਲੱਗੀ ਕਿ ਤੁਹਾਡਾ ਨੁਕਸਾਨ ਕਰਨ ਵਾਸਤੇ ਤੁਹਾਡਾ ਵੈਰੀ ਤੁਹਾਡੇ ਪਾਸ ਆ ਰਿਹਾ ਹੈ, ਤੁਸੀਂ ਉਸ ਤੋਂ ਬਚਾਅ ਕਰਨ ਦਾ ਕੋਈ ਉਪਾਅ ਕਿਉਂ ਨਹੀਂ ਬਣਾ ਰਹੇ? ਐਸਾ ਨਾ ਹੋਵੇ ਕਿ ਉਹ ਚੱਲ ਕੇ ਆਵੇ ਤੇ ਦੁਸ਼ਮਣੀ ਕਰਕੇ ਫੜ ਕੇ ਤੁਹਾਨੂੰ ਲੈ ਜਾਵੇ। ਹੇ ਸੁਆਮੀ ਜੀ, ਸਾਨੂੰ ਉੱਤਰ ਦਿਓ, ਜਿਸ ਕਾਰਨ ਤੁਹਾਡੇ ਚਰਨਾਂ ਵਿੱਚ ਰਹਿ ਕੇ ਅਸੀਂ ਸੁੱਖ ਪ੍ਰਾਪਤ ਕਰੀਏ। ਫਿਰ ਗੁਰੂ ਜੀ ਕਿਰਪਾ ਧਾਰ ਕੇ ਸੰਗਤ ਨੂੰ ਕਹਿਣ ਲੱਗੇ, ਨਿਸ਼ਚਾ ਕਰੋ, ਤੁਸੀਂ ਡੋਲ ਕਿਉਂ ਗਏ ਹੋ? ਸਤਿਗੁਰੂ ਤੁਹਾਡੇ ਸਹਾਇਕ ਬਣਨਗੇ, ਉਹਨਾਂ ਦੁਸ਼ਟਾਂ ਉੱਤੇ ਭਾਰੀ ਬਿਪਤਾ ਆ ਪਵੇਗੀ, ਉਸ ਦਾ ਸਾਡੇ ਤੱਕ ਆਉਣਾ ਹੀ ਨਹੀਂ ਹੋਏਗਾ।
ਦੁਸ਼ਟ ਦਾ ਰਾਹ ਵਿੱਚ ਹੀ ਨਿਬੇੜਾ ਹੋ ਜਾਏਗਾ, ਜਿਵੇਂ ਕੁੱਤਾ ਹਿਰਨਾਂ ਤੇ ਹਮਲਾ ਕਰਨ ਜਾ ਰਿਹਾ ਹੋਵੇ ਤੇ ਸ਼ੇਰ ਰਾਹ ਵਿੱਚ ਹੀ ਕੁੱਤੇ ਨੂੰ ਖਾ ਜਾਵੇ। ਇਹ ਸੁਣ ਕੇ ਸਾਰੇ ਸਿੱਖ ਸੇਵਕ ਬਹੁਤ ਪ੍ਰਸੰਨ ਹੋਏ, ਕਿਉਂਕਿ ਸਤਿਗੁਰੂ ਜੀ ਦੇ ਬਚਨ ਕਦੇ ਵੀ ਖਾਲੀ ਨਹੀਂ ਜਾਂਦੇ। ਚਿੰਤਾ ਰਹਿਤ ਹੋ ਗਏ ਤੇ ਉਹਨਾਂ ਦਾ ਡਰ ਖਤਮ ਹੋ ਗਿਆ। ਮਾਨੋ Sulhi ਨੂੰ ਮਰ ਗਿਆ ਹੀ ਸਮਝ ਲਿਆ। ਸੰਗਤ ਦੀ ਗੱਲ ਸੁਣ ਕੇ ਹਲਕਾਰਾ ਦਿੱਲੀ ਨਗਰ ਵੱਲ ਵਾਪਸ ਚਲਾ ਗਿਆ। ਦਿੱਲੀ ਪਹੁੰਚ ਕੇ ਸੰਗਤਾਂ ਨੂੰ ਗੁਰੂ ਜੀ ਦੇ ਬਚਨ ਸੁਣਾਏ। ਉਸ ਦੀ ਗੱਲ ਸੁਣ ਕੇ ਸਾਰਿਆਂ ਦੇ ਮਨ ਵਿੱਚ ਚੈਨ ਆ ਗਿਆ। ਹੁਣ ਸਾਧ ਸੰਗਤ ਜੀ, Sulhi ਦੀ ਗੱਲ ਸੁਣੋ। ਜਦੋਂ Sulhi ਚੱਲਣ ਲੱਗਿਆ ਤਾਂ ਚੱਲਣ ਸਮੇਂ ਪ੍ਰਗਟ ਰੂਪ ਵਿੱਚ ਬਹੁਤ ਭੈੜੇ ਸ਼ਗਨ ਹੋਏ। Sulhi ਸੋਚਣ ਲੱਗਾ, ਪਹਿਲਾਂ ਮੈਂ ਆਪਣੇ ਦੋਸਤ ਨੂੰ ਮਿਲਾਂਗਾ, ਉਸ ਦੇਸ਼ ਵਿੱਚ ਮੈਨੂੰ ਸੁਪਨੇ ਵਿੱਚ ਵੀ ਕੋਈ ਡਰਾ ਨਹੀਂ ਸਕਦਾ। ਫਿਰ ਮਾਝੇ ਦੇ ਇਲਾਕੇ ਤੋਂ ਬਹੁਤ ਧਨ ਲੈ ਕੇ ਉਸ ਫਕੀਰ ਨੂੰ ਫੜ ਲਵਾਂਗਾ ਜਾਂ ਮਾਰ ਦਿਆਂਗਾ। ਬਾਦਸ਼ਾਹ ਦੇ ਪਾਸ ਇੱਕ ਮੇਰਾ ਸਹਾਇਕ ਚੰਦੂ ਹੈ, ਉਹ ਬੜਾ ਬਲਵਾਨ ਤੇ ਵੱਡਾ ਦੀਵਾਨ ਹੈ। ਇੱਕ ਮੰਜ਼ਿਲ ਪਹਿਲਾਂ ਹੀ ਉਸਨੇ ਇੱਕ ਬੰਦੇ ਨੂੰ ਭੇਜਿਆ ਸੀ ਕਿ ਉਹ ਜਾ ਕੇ ਪ੍ਰਿਥੀਆ ਨੂੰ ਖਬਰ ਦੇਵੇ, ਤੁਹਾਡਾ Sulhi ਦੋਸਤ ਚੱਲ ਕੇ ਆ ਗਿਆ ਹੈ, ਤੁਹਾਨੂੰ ਮਿਲਣ ਵਾਸਤੇ ਦਿਲ ਬੜਾ ਲਲਚਾ ਰਿਹਾ ਹੈ। ਪ੍ਰਿਥੀਆ ਇਹ ਸੁਣ ਕੇ ਇੰਨਾ ਖੁਸ਼ ਹੋ ਗਿਆ ਜਿਵੇਂ ਗੁਰਤਾ ਗੱਦੀ ਪਾ ਲਈ ਹੋਵੇ। ਹੁਣ Sulhi ਮੇਰਾ ਕੰਮ ਬਣਾ ਦੇਵੇਗਾ। ਸਭ ਤਰ੍ਹਾਂ ਨਾਲ ਉਸਨੇ ਤਿਆਰੀ ਕਰ ਲਈ, ਲੱਕੜਾਂ ਤੇ ਅਨਾਜ ਭਾਰੀ ਮਾਤਰਾ ਵਿੱਚ ਇਕੱਠਾ ਕਰ ਲਿਆ। ਬੜਾ ਪ੍ਰਸੰਨ ਹੋਣ ਕਾਰਨ ਸਾਰੀ ਰਾਤ ਜਾਗਦਾ ਰਿਹਾ। ਬੋਲ ਬੋਲ ਕੇ ਬਹੁਤ ਉਡੀਕ ਕਰ ਰਿਹਾ ਸੀ। ਜਦੋਂ ਸਵੇਰ ਹੋਈ ਤਾਂ Sulhi ਨੇੜੇ ਆ ਗਿਆ। ਇਹ ਸੁਣ ਕੇ Sulhi ਨੂੰ ਅੱਗੇ ਜਾ ਕੇ ਲੈਣ ਗਿਆ। ਕਈ ਹੋਰ ਮਨੁੱਖਾਂ ਨੂੰ ਵੀ ਨਾਲ ਲਿਆ ਕੇ Sulhi ਨੂੰ ਬੜਾ ਉਤਸ਼ਾਹ ਧਾਰ ਕੇ ਮਿਲਿਆ। ਦੋਵੇਂ ਘੋੜਿਆਂ ਤੋਂ ਉਤਰ ਕੇ ਇੱਕ ਦੂਸਰੇ ਨੂੰ ਗਲੇ ਮਿਲੇ, ਇੱਕ ਦੂਸਰੇ ਦੀ ਸੁੱਖ ਸ਼ਾਂਤ ਪੁੱਛ ਕੇ ਬਹੁਤ ਪ੍ਰਸੰਨ ਹੋਏ। ਆਪਸ ਵਿੱਚ ਮਿਲ ਕੇ ਬਹੁਤ ਪ੍ਰਸੰਨ ਹੋਏ। ਫਿਰ ਪ੍ਰਿਥੀਏ ਨੇ ਬਹੁਤ ਆਸ਼ੀਰਵਾਦਾਂ ਦਿੱਤੀਆਂ। ਸਤਿਗੁਰੂ ਜੀ ਤੁਹਾਡਾ ਮੁਰਤਬਾ ਉੱਚਾ ਕਰਨ, ਵਧੋ ਤੇ ਤੁਹਾਨੂੰ ਮੂੰਹ ਮੰਗੀ ਮੁਰਾਦ ਮਿਲੇ। ਪ੍ਰਭੂ ਤੁਹਾਡਾ ਸਦਾ ਸਹਾਈ ਹੋਵੇ ਤੇ ਤੁਹਾਡੇ ਅੰਗ ਸੰਗ ਰਹੇ। ਬਾਦਸ਼ਾਹ ਖੁਸ਼ ਹੋ ਕੇ ਸਦਾ ਤੁਹਾਨੂੰ ਚਾਹੁੰਦੇ ਰਹਿਣ। ਫਿਰ Sulhi ਨੇ ਕਿਹਾ, ਤੁਹਾਡੀ ਵੱਡੀ ਕਿਰਪਾ ਹੈ, ਮੇਰੀਆਂ ਸਾਰੀਆਂ ਅਭਿਲਾਸ਼ਾਵਾਂ ਪੂਰੀਆਂ ਹੁੰਦੀਆਂ ਹਨ। ਤੇਰੇ ਕੰਮ ਹਰ ਵੇਲੇ ਮੇਰੇ ਹਿਰਦੇ ਵਿੱਚ ਵਸਦੇ ਹਨ। ਹੁਣ ਸਾਰੇ ਪੂਰੇ ਕਰਾਂਗਾ ਜਿਵੇਂ ਵੀ ਤੁਸੀਂ ਚਾਹੁੰਦੇ ਹੋ। ਪਿੱਛੇ ਕੋਈ ਝਗੜਾ ਛੱਡ ਨਾ ਜਾਵਾਂ। ਮੈਂ ਹੁਣ ਤੁਹਾਨੂੰ ਗੁਰੂ ਬਣਾਉਣ ਵਾਸਤੇ ਆਇਆ ਹਾਂ। ਇਸ ਤਰ੍ਹਾਂ Sulhi ਪ੍ਰਿਥੀਏ ਨੂੰ ਕਹਿਣ ਲੱਗਾ। Sulhi ਨੇ ਕੋਠੇ ਪਿੰਡ ਦੇ ਬਾਹਰ-ਬਾਹਰ ਉਤਾਰਾ ਕਰ ਲਿਆ। ਸੈਨਾ ਵੀ ਨਾਲ ਹੀ ਸੀ। ਪ੍ਰਿਥੀਏ ਨੇ ਸਭ ਪ੍ਰਕਾਰ ਦੀ ਸੇਵਾ ਕੀਤੀ ਤੇ ਬੜਾ ਉਤਸ਼ਾਹ ਧਾਰਨ ਕੀਤਾ। ਸਲਾਹ ਕਰਨ ਵਾਸਤੇ ਦੋਵੇਂ ਇਕੱਠੇ ਹੋ ਕੇ ਬੈਠ ਗਏ। ਪ੍ਰਿਥੀਏ ਨੇ ਕਿਹਾ, ਹੁਣ ਕਿਸ ਤਰ੍ਹਾਂ ਕਰ ਰਹੇ ਹੋ? ਮੇਰਾ ਦੁਸ਼ਮਣ ਦਿਨ ਬ ਦਿਨ ਅਮੀਰ ਹੁੰਦਾ ਜਾ ਰਿਹਾ ਹੈ। ਉਸਨੇ ਆਪਣੇ ਪੁੱਤਰ ਦਾ ਵਿਆਹ ਰਚਾ ਕੇ ਬਹੁਤ ਧਨ ਖਰਚਿਆ ਹੈ।
ਬਾਦਸ਼ਾਹ ਦਾ ਡਰ ਵੀ ਨਹੀਂ ਮੰਨਿਆ, ਹਾਕਮਾਂ ਨੂੰ ਕੁਝ ਨਹੀਂ ਜਾਣਿਆ ਹੈ। ਬਾਦਸ਼ਾਹ ਦੇ ਵਜ਼ੀਰ ਦੀ ਪੁੱਤਰੀ ਦਾ ਰਿਸ਼ਤਾ ਕੁੱਤਾ ਕਹਿ ਕੇ ਮੋੜ ਦਿੱਤਾ। ਇਸ ਲਈ ਇਹ ਅਚਰਜ ਗੱਲਾਂ ਹੋਈਆਂ ਮੈਂ ਦੇਖੀਆਂ ਹਨ। ਸਾਰਿਆਂ ਨਾਲੋਂ ਜ਼ਿਆਦਾ ਹੰਕਾਰ ਕਰਦਾ ਹੈ, ਹੁਣ ਤੱਕ ਵਾਲ ਵਿੰਗਾ ਵੀ ਨਹੀਂ ਹੋਇਆ, ਉਸ ਦਾ ਹੋਰ ਪ੍ਰਤਾਪ ਵਧਦਾ ਜਾ ਰਿਹਾ ਹੈ। ਸ਼੍ਰੀ guru arjun dev ji ਬਾਰੇ ਇਹ ਸੁਣ ਕੇ sulhi ਨੇ ਧੀਰਜ ਦਿੱਤਾ ਤੇ ਕਿਹਾ, ਮੈਂ ਆਉਣ ਲੱਗੇ ਨੇ ਬਾਦਸ਼ਾਹ ਨੂੰ ਕਹਿ ਦਿੱਤਾ, ਫਿਰ ਚੰਦੂ ਨੂੰ ਵੀ ਸਾਰੀ ਗੱਲ ਦੱਸੀ ਹੋਈ ਹੈ, ਉਹ ਸਦਾ ਬਾਦਸ਼ਾਹ ਦੇ ਨੇੜੇ ਰਹਿੰਦਾ ਹੈ। ਪਹੁੰਚਦਿਆਂ ਹੀ ਸ਼੍ਰੀ ਅਰਜਨ ਨੂੰ ਮੈਂ ਫੜ ਲਵਾਂਗਾ ਤੇ ਕੈਦੀ ਬਣਾ ਕੇ ਕਿਸੇ ਕਿਲ੍ਹੇ ਵਿੱਚ ਸੁੱਟ ਦਿਆਂਗਾ। ਇੱਕ ਦੋ ਮਹੀਨੇ ਇਸ ਤਰ੍ਹਾਂ ਰੱਖਾਂਗਾ, ਵੇਖ ਲਵਾਂਗਾ ਕਿ ਲੋਕ ਕੀ ਕਹਿੰਦੇ ਹਨ। ਜਦ ਲੋਕ ਕਹਿਣ ਤੋਂ ਹਟ ਜਾਣਗੇ ਤਾਂ ਰੁੱਖ ਦੇਖ ਕੇ ਬਾਦਸ਼ਾਹ ਪਾਸੋਂ ਵਾਪਸ ਲੈ ਲਵਾਂਗੇ। ਫਿਰ ਉਸ ਨੂੰ ਆਪਣੀ ਕੈਦ ਵਿੱਚ ਰੱਖਾਂਗਾ ਤੇ ਕਿਸੇ ਨੂੰ ਕਹਿ ਕੇ ਮਰਵਾ ਦਿਆਂਗਾ। ਤੁਹਾਨੂੰ ਜਗਤ ਦਾ ਗੁਰੂ ਬਣਾ ਦਿਆਂਗਾ, ਚਾਰੇ ਪਾਸਿਆਂ ਤੋਂ ਬਹੁਤ ਧਨ ਮਿਲੇਗਾ। ਆਪਣੇ ਬਲ ਨਾਲ ਫਿਰ ਸਫਲਤਾ ਪਾਵਾਂਗਾ। ਤੇਰੇ ਦੁਸ਼ਮਣ ਨੂੰ ਜਦ ਪੁੱਤਰ ਸਮੇਤ ਮਰਵਾ ਦਿਆਂਗਾ, ਨਹੀਂ ਤਾਂ ਧਿਰਕਾਰ ਹੈ ਮੇਰਾ ਜੀਵਨ ਜੇ ਮੈਂ ਆਪਣੇ ਮਿੱਤਰ ਨੂੰ ਵੱਡਾ ਸੁੱਖ ਨਾ ਦੇ ਸਕਿਆ। ਉਹਨਾਂ ਨੂੰ ਤਾਂ ਮੈਂ ਪਹਿਲਾਂ ਹੀ ਫੜਨਾ ਚਾਹੁੰਦਾ ਸੀ। ਮੈਂ ਤੇਰੀ ਗੱਲ ਚੰਦੂ ਨੂੰ ਨਹੀਂ ਦੱਸੀ। ਜਦ ਦੁਸ਼ਮਣ ਮਾਰਿਆ ਜਾਏਗਾ ਫਿਰ ਤੁਹਾਨੂੰ ਆਪਸ ਵਿੱਚ ਮਿਲਾ ਦਿਆਂਗਾ। ਸਾਧ ਸੰਗਤ ਜੀ ਇਸ ਤਰ੍ਹਾਂ ਸਲਾਹ ਸੁਣ ਕੇ ਆਪਣੇ ਘਰ ਨੂੰ ਚਲਾ ਗਿਆ। sulhi ਜਾ ਕੇ ਰਾਤ ਨੂੰ ਸੌਂ ਗਿਆ। ਸਵੇਰ ਹੋਈ ਤਾਂ ਪ੍ਰਿਥੀਆ ਨੇ ਸੌਚ ਇਸ਼ਨਾਨ ਕੀਤਾ ਤੇ ਫਿਰ ਦਿਨ ਚੜ੍ਹਨ ਤੇ ਪ੍ਰਿਥੀਆ sulhi ਦੇ ਪਾਸ ਚਲਾ ਗਿਆ। ਉੱਥੇ ਜਾ ਕੇ ਸਹਿ ਸੁਭਾਅ ਬੈਠ ਗਿਆ। ਆਪਣੇ ਆਪ ਦੀ ਵਡਿਆਈ ਕਰਕੇ ਗੱਲ ਕਰਨ ਲੱਗਾ, ਹੇ ਦੋਸਤ ਸੁਣੋ, ਤੁਹਾਡਾ ਵੱਡਾ ਉਪਕਾਰ ਹੈ। ਤੁਸੀਂ ਮੈਨੂੰ ਇਹ ਪਿੰਡ ਦਵਾਇਆ ਹੈ ਤੇ ਇਸ ਵਿੱਚ ਮੈਂ ਵਸ ਰਿਹਾ ਹਾਂ। ਸੁੱਖ ਨੂੰ ਪਾ ਕੇ ਮੈਂ ਇੱਥੇ ਹੀ ਟਿਕ ਗਿਆ ਹਾਂ। ਹੁਣ ਵੱਡੇ ਮਹਿਲ ਬਣਾਉਣ ਲੱਗਾ ਹਾਂ। ਵੱਡੇ ਯਤਨ ਨਾਲ ਆਵੇ ਲਾਏ ਹਨ, ਇੱਟਾਂ ਪੱਕਣ ਨਾਲ ਘਰ ਬਣਾਵਾਂਗਾ। ਕਿਰਪਾ ਧਾਰ ਕੇ ਆਪ ਉਹਨਾਂ ਆਵਿਆਂ ਨੂੰ ਦੇਖੋ, ਮੇਰੀ ਪ੍ਰਸੰਨਤਾ ਨੂੰ ਆਪਣੀ ਪ੍ਰਸੰਨਤਾ ਜਾਣੋ। ਪਿੰਡ ਵਿੱਚ ਬੜੇ ਕਿਸਾਨ ਲੋਕ ਵਸਾਏ ਹਨ, ਜਿਸ ਕਰਕੇ ਹਰ ਸਮੇਂ ਬਹੁਤ ਪਦਾਰਥ ਆਉਂਦੇ ਹਨ। ਤੁਸੀਂ ਘੋੜੇ ਤੇ ਚੜ੍ਹ ਕੇ ਸਾਰੇ ਫਿਰ ਕੇ ਦੇਖੋ। ਮੈਂ ਕੱਲ੍ਹ ਨੂੰ ਤੁਹਾਡੇ ਨਾਲ ਚੜ੍ਹ ਕੇ ਜਾਵਾਂਗਾ। ਅੱਜ ਮੇਰਾ ਘਰ ਤੇ ਆਵੇ ਦੇਖੋ, ਤੁਹਾਨੂੰ ਦਿਖਾ ਕੇ ਮੈਨੂੰ ਬੜੀ ਪ੍ਰਸੰਨਤਾ ਹੋਏਗੀ। ਇਹ ਸੁਣ ਕੇ sulhi ਬਹੁਤ ਖੁਸ਼ ਹੋਇਆ। ਘਰ ਤੇ ਆਵੇ ਵੇਖਣ ਲਈ ਤਿਆਰ ਹੋ ਗਿਆ। ਪੁੱਤਰ ਤੇ ਮਿੱਤਰ ਸਾਰੇ ਨਾਲ ਚੱਲ ਪਏ। ਆਪਣੇ ਤਨ ਤੇ ਵਸਤਰ ਤੇ ਸ਼ਸਤਰ ਧਾਰਨ ਕਰ ਲਏ। ਪ੍ਰਿਥੀਏ ਦੇ ਹੱਥ ਨੂੰ ਆਪਣੇ ਹੱਥ ਨਾਲ ਫੜ ਲਿਆ। ਪਹਿਲਾਂ ਸਾਰੇ ਪਿੰਡ ਨੂੰ ਦੇਖਿਆ, ਹੌਲੀ ਹੌਲੀ ਪਿੰਡ ਦੇ ਅੰਦਰ ਚਲੇ ਗਏ, ਸਾਰੇ ਘਰ ਦੇਖ ਲਏ। ਕਈ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ, ਇੱਧਰ ਉੱਧਰ ਪ੍ਰੇਰਨਾ ਕਰਕੇ ਵੇਖਦੇ ਫਿਰਦੇ ਸਨ। ਜਿੰਨਾ ਵੀ ਪਿੰਡ ਵਸਾਇਆ ਸੀ ਉਹ ਸਾਰਾ ਦਿਖਾਇਆ। ਫਿਰ ਪਿੰਡ ਵਿੱਚੋਂ ਬਾਹਰ ਆ ਗਏ। ਫਿਰ ਆਵਿਆਂ ਵਾਲੇ ਪਾਸੇ ਚੱਲ ਪਏ, ਜਿੱਥੇ ਉੱਚੇ ਢੇਰ ਲੱਗੇ ਸਨ, ਉਹਨਾਂ ਨੂੰ ਵੇਖਣ ਲੱਗ ਪਏ।
Sulhi ਪ੍ਰਿਥੀਆ ਦੀ ਬੜੀ ਸ਼ਲਾਘਾ ਕਰ ਰਿਹਾ ਸੀ ਤੇ ਇਹ ਸੋਚ ਰਿਹਾ ਸੀ ਕਿ ਮੇਰੇ ਨਾਲ ਇਸ ਦਾ ਬਹੁਤ ਪਿਆਰ ਹੈ। ਜਦ ਆਵਿਆਂ ਤੇ ਚੜ੍ਹਨ ਲੱਗੇ ਤਾਂ ਮੂਰਖ ਦੀ ਮੌਤ ਨੇੜੇ ਆ ਗਈ। ਧੰਨ ਸ਼੍ਰੀ guru arjun dev sahib ji ਮਹਾਰਾਜ। ਪ੍ਰਿਥੀਆ ਨੂੰ ਫਿਰ ਪਿਸ਼ਾਬ ਆ ਗਿਆ। ਉਹ ਪਿਸ਼ਾਬ ਕਰਨ ਲੱਗ ਗਿਆ, ਇਸ ਲਈ ਪਿੱਛੇ ਰਹਿ ਗਿਆ। Sulhi ਨੇ ਆਪਣੇ ਸਾਥੀਆਂ ਨੂੰ ਕਿਹਾ, ਚਲੋ ਉੱਚੀ ਥਾਂ ਚੜ੍ਹ ਕੇ ਸਾਰੇ ਪਾਸੇ ਵੇਖੀਏ। ਖੜ੍ਹੇ ਹੋ ਕੇ ਚਾਰੇ ਪਾਸੇ ਵੇਖਦੇ ਹਾਂ ਤਾਂ ਕਿ ਸਾਡੀ ਨਜ਼ਰ ਦੂਰ ਤੇ ਨੇੜੇ ਪਹੁੰਚੇ। ਇਹ ਕਹਿ ਕੇ ਬੜੇ ਹੰਕਾਰ ਨਾਲ ਬੜੇ ਉੱਚੇ ਥਾਂ ਤੇ ਚੜ੍ਹ ਗਿਆ ਤੇ ਅੱਗੇ ਨੀਵਾਂ ਥਾਂ ਨਾ ਵੇਖਿਆ। ਸਾਰਿਆਂ ਨੂੰ ਨਾਲ ਲੈ ਕੇ ਘੋੜਾ ਦੌੜਾਉਂਦਾ ਭੱਜਾ ਜਾ ਰਿਹਾ ਸੀ। ਬਹੁਤ ਹੱਠ ਕਰਨ ਨਾਲ ਸਾਹ ਵੀ ਚੜ੍ਹ ਗਿਆ ਸੀ। ਹੋਣੀ ਨੇ ਮੱਤ ਮਾਰ ਦਿੱਤੀ ਹੋਈ ਸੀ। ਹੌਲੀ ਹੌਲੀ ਚੜ੍ਹਾਈ ਨਾ ਚੜ੍ਹਿਆ। ਸ੍ਰੀ guru arjun dev ji ਨੇ ਸ਼ਬਦ ਬਣਾਇਆ ਸੀ। ਉਹਨਾਂ ਬਚਨਾਂ ਦੇ ਪੂਰਾ ਹੋਣ ਦਾ ਸਮਾਂ ਹੁਣ ਆ ਗਿਆ ਸੀ। ਉੱਪਰ ਸੁਆਹ ਵਿਖਾਈ ਦੇ ਰਹੀ ਸੀ, ਉਸ ਦੇ ਥੱਲੇ ਅੱਗ ਬਲ ਰਹੀ ਸੀ। ਉੱਪਰ ਕੁਝ ਭਸਮ ਨੂੰ ਦੇਖਿਆ, ਪਰ ਥੱਲੇ ਧਸ ਜਾਣ ਵਾਸਤੇ ਵੱਡਾ ਪੋਲ ਸੀ। ਜਦ ਆਪਸ ਵਿੱਚ ਭੱਜਦੇ ਪਹੁੰਚੇ ਤਾਂ ਆਵਿਆਂ ਦੀ ਚੋਟੀ ਉੱਤੇ ਚੜ੍ਹ ਗਿਆ। ਗੁਰੂ ਜੀ ਦੇ ਬਚਨਾਂ ਅਨੁਸਾਰ ਆਵਿਆਂ ਦੇ ਵਿੱਚ ਇਸ ਤਰ੍ਹਾਂ ਧਸ ਗਿਆ ਕਿ ਪ੍ਰਾਣਾਂ ਦੇ ਨਾਸ਼ ਹੋਣ ਤੋਂ ਬਗੈਰ ਬਚਾਅ ਨਹੀਂ ਸੀ ਹੋ ਸਕਦਾ। ਭਸਮ ਵਿੱਚ ਧਸ ਕੇ ਬੜੇ ਜ਼ੋਰ ਨਾਲ ਉਛਲਿਆ, ਪਰ ਉਸ ਥਾਂ ਵਿੱਚੋਂ ਬਾਹਰ ਨਿਕਲਿਆ ਨਾ ਗਿਆ ਤੇ ਫਿਰ ਉਸੇ ਥਾਂ ਹੀ ਜਾ ਕੇ ਡਿੱਗ ਪਿਆ। ਸਾਥੀ ਫੜਨ ਵਾਸਤੇ ਬਹੁਤ ਵਿਆਕੁਲ ਹੋਏ, ਪਰ ਕੁਝ ਕਰ ਨਾ ਸਕੇ। Sulhi ਹਾਏ ਹਾਏ ਕਰਕੇ ਬਹੁਤ ਤੜਫਿਆ, ਉਛਲ ਉਛਲ ਕੇ ਫਿਰ ਉਸੇ ਜਗ੍ਹਾ ਵਿੱਚ ਜਾ ਪੈਂਦਾ ਸੀ। ਮੂਰਖ ਦੇ ਹੱਥ ਵਿੱਚ ਗੰਡਾਸਾ ਸੀ। ਉਹ ਗੰਡਾਸਾ ਉੱਪਰ ਉਛਲ ਕੇ ਉਸ ਦੇ ਉੱਤੇ ਹੀ ਆ ਡਿੱਗਾ। ਗੰਡਾਸੇ ਦੀ ਧਾਰ ਉਸ ਦੀ ਧੌਣ ਦੇ ਉੱਤੇ ਆ ਕੇ ਡਿੱਗੀ। ਤੁਰੰਤ ਧੜ ਨਾਲੋਂ ਸਿਰ ਕੱਟਿਆ ਗਿਆ। ਅੱਗ ਦੇ ਨਾਲ ਸਰੀਰ ਪੁੜਥਾ ਹੋ ਗਿਆ, ਕਿਸੇ ਪਾਸੋਂ ਵੀ ਬਾਹਰ ਨਾ ਕੱਢਿਆ ਗਿਆ। ਮਨੁੱਖ ਬਹੁਤ ਉਤਾਵਲੇ ਸਨ, ਪਰ ਉਹਨਾਂ ਦਾ ਕੁਝ ਵੀ ਵੱਸ ਨਹੀਂ ਸੀ ਚੱਲ ਰਿਹਾ। ਨੇੜੇ ਨਹੀਂ ਸੀ ਜਾ ਰਹੇ, ਇੱਧਰ ਉੱਧਰ ਭੱਜੇ ਫਿਰਦੇ ਸੀ। ਕਿਸੇ ਪਾਸੋਂ ਵੀ ਬਾਹਰ ਕੱਢਣ ਵਾਸਤੇ ਪਹੁੰਚਿਆ ਨਾ ਗਿਆ। ਦੂਰ ਪਿੱਛੇ ਹਟ ਕੇ ਆ ਗਏ। ਕੋਈ ਵੀ ਚਾਰਾ ਨਾ ਚੱਲਿਆ। ਆਪਣੇ ਸਰੀਰ ਨੂੰ ਸੜਨ ਤੋਂ ਬਚਾਉਂਦੇ ਸਨ। ਜਿਹੜਾ ਸੜ ਗਿਆ ਸੀ ਉਸ ਨੂੰ ਕਿਸੇ ਨੇ ਨਾ ਕੱਢਿਆ। ਉੱਚੀ ਉੱਚੀ ਰੋ ਕੇ ਪੁਕਾਰਦੇ ਸਨ, ਓਏ ਸਾਡਾ ਸਰਦਾਰ ਸੜ ਕੇ ਮਰ ਗਿਆ। ਇਹ ਸੁਣ ਕੇ ਪ੍ਰਿਥਿਆ ਦੌੜ ਕੇ ਚੜ੍ਹ ਗਿਆ ਤੇ ਭੁੜਥਾ ਬਣੇ ਹੋਏ Sulhi ਨੂੰ ਦੇਖਿਆ। ਬੜਾ ਯਤਨ ਕਰਕੇ ਫਿਰ ਕੱਢਿਆ। ਸਰੀਰ ਦੀ ਚਿੱਟੀ ਚਰਬੀ ਨਜ਼ਰ ਆ ਰਹੀ ਸੀ। ਹਾਏ ਹਾਏ ਕਹਿ ਕੇ ਪ੍ਰਿਥੀਆ ਰੋਇਆ ਤੇ ਕਹਿਣ ਲੱਗਾ, ਅਚਾਨਕ ਕੀ ਕਾਰਨ ਹੋ ਗਿਆ?
ਆਪਣੇ ਪੁੱਤਰ ਮਿਹਰਬਾਨ ਦੇ ਸਮੇਤ ਪੁਕਾਰ ਰਿਹਾ ਸੀ ਤੇ ਅੱਖਾਂ ਵਿੱਚ ਬੜਾ ਪਾਣੀ ਵਹਾ ਰਿਹਾ ਸੀ। ਸੁਲਹੀਏ ਦੇ ਸਾਥੀ ਕਹਿ ਰਹੇ ਸਨ, ਅਨਿਆਏ ਮੋਤੇ ਮਰਿਆ ਹੈ, ਯਾ ਖੁਦਾ, ਇਸ ਨੂੰ ਦੋਜ਼ਖ ਪ੍ਰਾਪਤ ਹੋਏਗਾ। ਤੁਰਕਾਂ ਦਾ ਈਮਾਨ ਧਰਮ ਹੈ ਕਿ ਮੁਰਦੇ ਨੂੰ ਦਫਨ ਕੀਤਾ ਜਾਏ, ਇਹ ਸੜ ਕੇ ਮਰਿਆ ਹੈ, ਇਸ ਲਈ ਦੋਜ਼ਖ ਵਿੱਚ ਬਹੁਤ ਦੁੱਖ ਪਾਏਗਾ। ਫਿਰ ਉਸ ਉੱਤੇ ਦੁਸ਼ਾਲਾ ਪਾ ਦਿੱਤਾ ਤੇ manji ਉੱਤੇ ਪਾ ਕੇ ਬਾਹਰ ਕੱਢਿਆ। ਫਿਰ ਕਬਰ ਪੁੱਟ ਕੇ ਉਸ ਵਿੱਚ ਦਫਨਾ ਦਿੱਤਾ। ਸਾਰਿਆਂ ਵਿੱਚ ਬੜਾ ਦੁੱਖ ਉਤਪੰਨ ਹੋਇਆ। ਜਿਵੇਂ ਪੁੱਤਰ, ਭਰਾ, ਹਿਤਕਾਰੀ ਆਦਿ ਮਰਨ ਉੱਤੇ ਬਹੁਤ ਭਾਰੀ ਦੁੱਖ ਹੁੰਦਾ ਹੈ, ਅਜਿਹਾ ਦੁੱਖ ਪ੍ਰਿਥੀਏ ਨੇ ਪਾਇਆ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ ਅਚਾਨਕ ਆਵੇ ਵਿੱਚ ਦਾਖਲ ਹੋ ਜਾਣ ਨਾਲ Sulhi ਸੜ ਗਿਆ। ਸੋ ਇਸ ਪ੍ਰਕਾਰ ਹੋਣੀ ਕਦੇ ਵੀ ਮਿਟਦੀ ਨਹੀਂ। ਪ੍ਰਿਥੀਆ ਭਾਰੀ ਦੁਖੀ ਹੋਇਆ ਤੇ ਸ੍ਰੀ guru Arjan Dev ਜੀ ਦੇ ਬਚਨਾਂ ਨੇ Sulhi ਦੇ ਸਰੀਰ ਨੂੰ ਸਾੜ ਦਿੱਤਾ। ਜਿਹੜਾ ਗੁਰੂ ਜੀ ਦਾ ਦੋਖੀ ਹੋਵੇ ਉਹ ਕਿਵੇਂ ਬਚ ਸਕਦਾ ਹੈ? ਧੁਰ ਦੇ ਮਾਰੇ ਹੋਏ ਨੂੰ ਕੌਣ ਬਚਾ ਸਕਦਾ ਹੈ? ਗੁਰੂ ਜੀ ਨੇ ਸ਼ਬਦ ਬਣਾ ਕੇ ਵਾਹਿਗੁਰੂ ਦਾ ਧੰਨਵਾਦ ਕੀਤਾ। ਉਹ ਸ਼ਬਦ ਇਹ ਸੀ, ਬਿਲਾਵਲ ਮਹੱਲਾ ਪੰਜਵਾਂ, Sulhi ਤੇ ਨਾਰਾਇਣ ਰਾਖ, Sulhi ਕਾ ਹਾਥ ਕਹੀਂ ਨਾ ਪਹੁੰਚੈ, Sulhi ਹੋਏ ਮੂਆ ਨਾ ਪਾਕ ਰਹਾਉ। ਵਾਹਿਗੁਰੂ ਨੇ ਮੈਨੂੰ Sulhi ਤੋਂ ਬਚਾ ਲਿਆ ਹੈ। Sulhi ਆਪਣੇ ਮਨੋਰਥ ਵਿੱਚ ਸਫਲ ਨਾ ਹੋਇਆ ਤੇ ਨਾਪਾਕ ਮੌਤੇ ਮਰ ਗਿਆ।